ਕਾਂਗਰਸ ਵੱਲੋਂ ਉੱਨੀ ਸੌ ਪਚੱਤਰ 'ਚ ਅੱਜ ਦੇ ਦਿਨ ਦੇਸ਼ ਭਰ 'ਚ ਲਗਾਈ ਗਈ ਐਮਰਜੈਂਸੀ ਦੇ ਵਿਰੋਧ 'ਚ ਬੀਜੇਪੀ ਵੱਲੋਂ ਕੌਮੀ ਪੱਧਰ ਤੇ ਮਨਾਏ ਗਏ ਕਾਲੇ ਦਿਵਸ ਵਜੋਂ ਮੋਹਾਲੀ ਵਿਖੇ ਸਮਾਗਮ ਕਰਵਾਇਆ ਗਿਆ। ਇਸ ਦੌਰਾਨ ਬੋਲਦਿਆਂ ਸਾਬਕਾ ਰਾਜ ਸਭਾ ਮੈਂਬਰ ਅਵਿਨਾਸ਼ ਰਾਏ ਖੰਨਾ ਨੇ ਕਿਹਾ ਕਿ ਐਮਰਜੈਂਸੀ ਦੇ ਮਾੜੇ ਸਮੇਂ ਦੌਰਾਨ ਇੰਦਰਾ ਗਾਂਧੀ ਸਰਕਾਰ ਵੱਲੋਂ ਪ੍ਰੈਸ ਅਤੇ ਆਮ ਲੋਕਾਂ ਦੇ ਅਧਿਕਾਰਾਂ ਨੂੰ ਬੁਰੀ ਤਰ੍ਹਾਂ ਨਾਲ ਕੁਚਲਿਆ ਗਿਆ ਸੀ। ਭਾਜਪਾ ਦੇ ਤਕਰੀਬਨ ਇੱਕ ਲੱਖ ਚਾਲੀ ਹਜ਼ਾਰ ਵਰਕਰਾਂ ਅਤੇ ਆਗੂਆਂ ਨੂੰ ਬਿਨਾਂ ਕਿਸੇ ਕਸੂਰ ਦੇ ਗ੍ਰਿਫਤਾਰ ਕਰ ਲਿਆ ਗਿਆ ਸੀ ਅਤੇ ਉਹਨਾਂ ਨੂੰ ਨਾ ਹੀ ਕਿਸੇ ਅਪੀਲ ਜਾਂ ਦਲੀਲ ਦਾ ਮੌਕਾ ਦਿੱਤਾ ਗਿਆ ਸੀ। ਉਹਨਾਂ ਦੱਸਿਆ ਕਿ ਭਾਰਤੀ ਜਨਤਾ ਪਾਰਟੀ ਵੱਲੋਂ ਇਹ ਦਿਨ ਮਨਾਏ ਜਾਣ ਦਾ ਇੱਕੋ ਇੱਕ ਮਕਸਦ ਕਾਂਗਰਸ ਦੇ ਮਾੜੇ ਕੰਮਾਂ ਬਾਰੇ ਲੋਕਾਂ ਨੂੰ ਜਾਗਰੂਕ ਕਰਨਾ ਹੈ। ਉਹਨਾਂ ਕਿਹਾ ਕਿ ਐਮਰਜੈਂਸੀ ਦੌਰਾਨ ਕਾਂਗਰਸ ਨੇ ਹੀ ਲੋਕਤੰਤਰ ਦਾ ਘਾਣ ਕੀਤਾ ਸੀ ਅਤੇ ਅੱਜ ਕਾਂਗਰਸੀ ਆਗੂ ਸੰਵਿਧਾਨ ਨੂੰ ਹੱਥ 'ਚ ਫੜ ਕੇ ਲੋਕਤੰਤਰ ਦਾ ਪ੍ਰਚਾਰ ਕਰ ਰਹੇ ਨੇ। ਇਸ ਦੌਰਾਨ ਉਹਨਾਂ ਵੱਲੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਅਗਵਾਈ ਵਾਲੀ ਕੇਂਦਰ ਸਰਕਾਰ ਦੇ ਖਿਲਾਫ ਝੂਠਾ ਪ੍ਰਚਾਰ ਕੀਤਾ ਜਾ ਰਿਹਾ ਹੈ।
ਇਹ ਲੋਕਾਂ ਨੂੰ ਦੁੱਖ ਦੀ ਘੜੀ ਉਹ ਯਾਦ ਕਰ ਰਹੇ ਹਾਂ ਆਪਾਂ, ਜਦੋਂ ਸੰਵਿਧਾਨ ਛਿੱਕੇ ਟੰਗ ਕੇ ਕਾਂਗਰਸ ਨੇ ਹਿੰਦੁਸਤਾਨ ਦੇ ਵਿੱਚ ਇੱਕ ਲੱਖ ਚਾਲੀ ਹਜ਼ਾਰ ਲੋਕਾਂ ਨੂੰ ਜੇਲ੍ਹ 'ਚ ਦਿੱਤਾ ਸੀ। ਉਹਦੇ ਵਿੱਚ ਬਹੁਤ ਸਾਰੇ ਭੁਗਤ ਭੋਗੀ ਨੇ। ਅਸੀਂ ਉਸ ਸਮੇਂ ਪੜ੍ਹਦੇ ਸੀਗੇ ਤਾਂ ਸਾਨੂੰ ਯਾਦ ਹੈ ਕਿ ਕਿਸ ਢੰਗ ਨਾਲ ਪੁਲਿਸ ਸਾਡੇ ਛੋਟੇ ਛੋਟੇ ਹੁੰਦਿਆਂ ਮਗਰ ਵੀ ਪਈ ਹੋਈ ਸੀ। ਤੇ ਇਹ ਅੱਜ ਸੰਵਿਧਾਨ ਦੀਆਂ ਧੱਜੀਆਂ ਜਿਸ ਢੰਗ ਨਾਲ ਉਸ ਵੇਲੇ ਉਡਾਈਆਂ ਗਈਆਂ, ਫੰਡਾਮੈਂਟਲ ਰਾਈਟਸ ਖਤਮ ਕੀਤੇ ਗਏ, ਇੱਕੋ ਹੀ ਹੱਥ ਦੇ ਵਿੱਚ ਸਭ ਕੁਝ ਕੇਂਦਰਿਤ ਹੋ ਗਿਆ। ਉਹਦੇ।